ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਧੋਬੀ ਬਾਜ਼ਾਰ ਦੇ ਵਿੱਚ ਜਿਹੜੇ ਪਾਰਕਿੰਗ ਵਾਲੇ ਹੈਗੇ, ਪ੍ਰਾਈਵੇਟ ਪਾਰਕਿੰਗ ਵਾਲੇ, ਉਹ ਉਹਨਾਂ ਦੇ ਨਾਲ ਕੁਝ ਲੋਕਾਂ ਦਾ ਬੜਾ ਵੱਡਾ ਹੰਗਾਮਾ ਹੋਇਆ ਸੀਗਾ, ਜਿਹਦਾ ਕੁਝ ਚੈਨਲਾਂ ਨੇ ਲਾਈਵ ਵੀ ਕੀਤਾ ਸੀਗਾ। ਤੇ ਜੋ ਵੀ ਤੁਸੀਂ ਗੁੰਡਾਗਰਦੀ, ਬਦਮਾਸ਼ੀ ਵਾਲੀ ਭਾਸ਼ਾ ਪਾਰਕਿੰਗ ਵਾਲਿਆਂ ਦੀ ਤੁਸੀਂ ਸਾਰਿਆਂ ਨੇ ਲਾਈਵ ਸੁਣੀ ਹੋਣੀ ਹੈ। ਇਹ ਵੀ ਦੇਖਿਆ ਹੋਣਾ ਕਿ ਇੱਕ ਬੰਦਾ ਰਾੜ ਕੱਢ ਕੇ ਸਰੇਆਮ ਉੱਥੇ ਆਂਦਾ ਪਿਆ ਹੈਗਾ ਤੇ ਉਹ ਚੈਲੰਜ ਕਰ ਰਿਹਾ ਵੀ ਬਾਹਰ ਕੱਢੋ ਬੰਦੇ ਨੂੰ। ਉਹਦੇ ਵਿੱਚ ਤੁਹਾਨੂੰ ਦੱਸਦੇ ਹੈਗੇ ਵੀ ਮਸਲਾ ਕੀ ਸੀਗਾ, ਵੀ ਇਹ ਜਿਹੜਾ ਮਸਲਾ ਸੀਗਾ ਵੀ ਉੱਥੇ ਕਿਸੇ ਦਾ ਵਹੀਕਲ, ਕੋਈ ਕਿਸੇ ਨੂੰ ਟੂ ਵੀਲਰ ਸੀਗਾ, ਉਹ ਆਪਦੀ ਵਾਈਫ ਦੇ ਨਾਲ ਤੇ ਆਪਦੇ ਬੱਚੇ ਦੇ ਨਾਲ ਉਹ ਲੰਘ ਰਿਹਾ ਸੀਗਾ ਧੋਬੀ ਬਾਜ਼ਾਰ ਚੋਂ ਤੇ ਉਸ ਨੂੰ ਉਹਦਾ ਕੋਈ ਸਾਥੀ ਮਿਲ ਗਿਆ। ਜਿਵੇਂ ਹੀ ਉਹ ਉੱਥੇ ਖੜੇ ਤਾਂ ਪਿੱਛੋਂ ਦੀ ਇਹਨਾਂ ਨੇ ਇੱਕ ਵੀਲ ਲੌਕ ਜਿਹੜਾ ਹੁੰਦਾ ਹੈਗਾ, ਇੱਕ ਤਾਲਾ ਹੁੰਦਾ ਸਪੈਸ਼ਲ, ਉਹ ਲਿਆ ਕੇ ਇਹਨਾਂ ਨੇ ਉਹਦੇ ਬਾਈਕ ਦੇ ਉੱਤੇ ਲਗਾਤਾ ਤੇ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੇਰੀ ਹੁਣ ਮਤਲਬ ਚਲਾਨ ਕੱਟਾਂਗੇ। ਇਸ ਚੀਜ਼ ਦਾ ਇਹ ਸਾਰਾ ਇਸ਼ੂ ਹੋਇਆ ਸੀਗਾ। ਤਾਂ ਤੁਹਾਨੂੰ ਇੱਕ ਵੈਸੇ ਹੀ ਜਾਣਕਾਰੀ ਸਾਰਿਆਂ ਨੂੰ ਦੱਸਣੀ ਜ਼ਰੂਰੀ ਹੈ Bathinda ਵਾਲਿਆਂ ਨੂੰ ਕਿ ਆਹ ਸਾਰੀ ਫਾਈਲ ਪਈ ਹੈ ਮੇਰੇ ਕੋਲ ਪਾਰਕਿੰਗ ਵਾਲਿਆਂ ਦੀ, ਜੋ ਵੀ ਇਹਨਾਂ ਨੇ ਜੋ ਵੀ ਇਹਨਾਂ ਦਾ ਕੰਟਰੈਕਟ ਹੋਇਆ ਹੈਗਾ। ਇਹ ਕੰਟਰੈਕਟ ਦੇ ਹਿਸਾਬ ਦੇ ਨਾਲ ਇਹ ਕਿਸੇ ਵੀ ਟੂ ਵੀਲਰ ਨੂੰ ਜਿਹੜਾ ਉਹਨੂੰ ਟੋ ਤਾਂ ਕਰ ਸਕਦੇ ਹੈਗੇ ਆ, ਉਹਨੂੰ ਚੱਕ ਕੇ ਆਪਦੇ ਉਹਦੇ ਵਿੱਚ ਪਾ ਕੇ ਕਿਸੇ ਵਹੀਕਲ 'ਚ ਲੈ ਕੇ ਤਾਂ ਜਾ ਸਕਦੇ ਆ, ਲੇਕਿਨ ਉਹਦੇ ਤੇ ਵੀਲ ਲੋਕ ਲਗਾਉਣ ਦਾ ਕਿਤੇ ਵੀ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਟੂ ਵੀਲਰ ਵਾਸਤੇ। ਫੋਰ ਵੀਲਰ ਵਾਸਤੇ ਇਹਨਾਂ ਕੋਲ ਪ੍ਰੋਵੀਜ਼ਨ ਹੈਗਾ, ਉਹਦੀ ਕੁਛ ਅੱਡ ਸ਼ਰਤਾਂ ਹੈਗੀਆਂ, ਲੇਕਿਨ ਟੂ ਵੀਲਰ ਨੂੰ ਇਹ ਕਿਤੇ ਵੀ ਵੀਲ ਲੋਕ ਨਹੀਂ ਲਗਾ ਸਕਦੇ। ਲੇਕਿਨ ਜਿਹੜੀ ਇਹ ਗੁੰਡਾਗਰਦੀ ਵਾਲੀ ਭਾਸ਼ਾ ਤੇ ਸਰੇਆਮ ਜਿਹੜਾ ਲੋਕਾਂ ਨਾਲ ਧੱਕਾ ਤੇ ਲੁੱਟ ਹੋ ਰਹੀ ਹੈ ਸ਼ਹਿਰ ਦੀ, ਇਹ ਇਹ ਸਾਰੇ ਦਾ ਸਾਰਾ ਜਿਹੜਾ ਨਗਰ ਨਿਗਮ ਦਾ ਹਾਊਸ ਹੈ ਤੇ ਕੁਝ ਅਧਿਕਾਰੀ ਹੈ, ਇਹ ਸਿਰਫ ਇੱਕ ਉਹਨਾਂ ਦੀ ਬੇਵਕੂਫੀ ਕਹਿ ਲਓ ਜਾਂ ਇੱਕ ਸਿਰਫ ਪੈਸੇ ਇਕੱਠੇ ਕਰਨ ਦੀ ਇੱਛਾ ਲਾ ਲਓ, ਸਿਰਫ ਉਸ ਦੇ ਕਰਕੇ ਹੋ ਰਿਹਾ ਹੈਗਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਟ੍ਰੈਫਿਕ ਦੀ ਸਮੱਸਿਆ 'ਚ ਭੋਰਾ ਕੋਈ ਨਿਜਾਤ ਨਹੀਂ ਹੋਇਆ, ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਹੱਲ ਹੋਈ। ਜਿਹੜਾ ਕੋਈ ਬੰਦਾ ਕਾਰ ਦੇ ਵਿੱਚ ਕਾਰ ਨੂੰ ਸਟਾਰਟ ਕਰਕੇ ਸੜਕ ਦੇ ਵਿੱਚ ਵਿਚਾਲੇ ਚਾਰ ਘੰਟੇ ਵੀ ਖੜਾ ਰਵੇ ਤਾਂ ਉਹਨੂੰ ਇਹ ਕੁਝ ਨਹੀਂ ਕਰ ਸਕਦੇ, ਕਿਉਂਕਿ ਇਹ ਚੀਜ਼ ਇਹ ਕੰਟਰੈਕਟ ਦੇ ਵਿੱਚ ਹੀ ਨਹੀਂ ਲਿਖੀ ਵੀ ਉਸ ਨੂੰ ਇਹ ਕੁਝ ਕਰ ਹੀ ਨਹੀਂ ਸਕਦੇ। ਉਹ ਚਾਰ ਘੰਟੇ ਵਿੱਚ ਖੜੀ ਹੈ, ਚਾਹੇ ਵੀਹ ਕਾਰਾਂ ਲੱਗ ਜਾਣ ਬਾਜ਼ਾਰ ਦੇ ਵਿੱਚ, ਉਹਨੂੰ ਇਹ ਕੁਝ ਨਹੀਂ ਕਰ ਸਕਦੇ ਪਾਰਕਿੰਗ ਵਾਲੇ। ਜੇ ਕੋਈ ਫੋਰ ਵੀਲਰ ਦੇ ਵਿੱਚ ਆਟੋ ਖੜਾ ਹੈਗਾ, ਟੈਂਪੂ ਖੜਾ ਹੈਗਾ, ਆਟੋ ਰਿਕਸ਼ਾ ਥ੍ਰੀ ਵੀਲਰ ਖੜਾ ਹੈਗਾ ਜਾਂ ਕੋਈ ਖੋਤਾ ਰੇਹੜੀ ਖੜੀ ਹੈ, ਟਰੱਕ ਖੜਾ ਹੈ, ਉਹਨਾਂ ਨੂੰ ਇਹ ਚੱਕ ਨਹੀਂ ਸਕਦੇ, ਕਿਉਂਕਿ ਇਹ ਚੀਜ਼ਾਂ ਕੰਟਰੈਕਟ ਦੇ ਵਿੱਚ ਨਹੀਂ ਲਿਖੀਆਂ ਹੋਈਆਂ। ਤਾਂ ਤੁਸੀਂ ਦੇਖੋ ਵੀ ਕਿਸੇ ਨਾ ਕਿਸੇ ਪਾਸੋਂ ਵੀ ਇਹ ਟ੍ਰੈਫਿਕ ਦੀ ਸਮੱਸਿਆ ਕਿੱਥੇ ਹੱਲ ਹੋ ਰਹੀ ਹੈ, ਜਮਾਂ ਹੱਲ ਨਹੀਂ ਹੋ ਰਹੀ। ਉਲਟਾ ਜਿਹੜੇ ਪਾਰਕਿੰਗ ਵਾਲੇ ਹੈਗੇ ਆ, ਹੁਣ ਤਾਂ ਉਹ ਇੰਨੀ ਬੇਸ਼ਰਮੀ ਤੇ ਉਤਰ ਗਏ ਹੈਗੇ ਆ ਕਿ ਉਹਨਾਂ ਨੇ ਆਪਦੇ ਕੁਝ ਬੰਦੇ, ਕੁਝ ਜਿਹਦੇ ਵਿੱਚ ਲੜਕੀਆਂ ਵੀ ਸ਼ਾਮਲ ਹੈ, ਕੁਝ ਲੜਕੇ ਵੀ ਹੈਗੇ ਆ, ਉਹ ਬਾਜ਼ਾਰਾਂ ਦੇ ਵਿੱਚ ਟੂ ਵੀਲਰਾਂ ਤੇ ਘੁੰਮੀ ਜਾਂਦੇ ਆ ਜਾਂ ਪੈਦਲ ਘੁੰਮੀ ਜਾਂਦੇ ਆ, ਉਹ ਲੋਕ ਜਾਂ ਲੈ ਕੇ ਉਹ ਜਿੱਥੇ ਦੇਖਦੇ ਆ ਵੀ ਥੋੜੀ ਜਿਹੀ ਕਾਰ ਦਾ ਟਾਇਰ ਬਾਹਰ ਹੈਗਾ, ਉਹਦੇ ਨੂੰ ਜਾ ਕੇ ਲੋਕ ਲਾ ਦਿੰਦੇ ਹੈਗੇ ਆ। ਜੇ ਕਿਸੇ ਦੀ ਫੁੱਟਪਾਥ ਦੇ ਉੱਤੇ ਦੋ ਇੰਚ ਕਾਰ ਚੜ੍ਹ ਗਈ, ਉੱਥੇ ਜਾ ਕੇ ਲੋਕ ਜੜ ਦਿੰਦੇ ਹੈਗੇ ਆ ਤੇ ਫੋਨ ਕਰ ਦਿੰਦੇ ਟੋ ਵੈਨ ਵਾਲਿਆਂ ਨੂੰ ਵੀ ਆ ਕੇ ਉਹਦਾ ਵੀ ਚਲਾਨ ਕੱਟਿਆ ਜਾਵੇ। ਥਾਂ ਥਾਂ ਤੇ ਇਹਨਾਂ ਨੇ ਜਿਹੜੇ ਪੰਜ ਬਾਜ਼ਾਰ ਹੈ, ਇਹਨਾਂ ਨੂੰ ਉਜਾੜਨ ਵਾਸਤੇ ਕੋਈ ਕਸਰ ਨਹੀਂ ਛੱਡੀ ਪਾਰਕਿੰਗ ਵਾਲਿਆਂ ਨੇ। ਇਹ ਪਾਰਕਿੰਗ ਵਾਲਿਆਂ ਨੂੰ ਇਹ ਐਡਾ ਮਹਿੰਗਾ ਠੇਕਾ ਦੇ ਕੇ ਕਰਨ ਤੇ ਮਜਬੂਰ ਕਿਹਨੇ ਕੀਤਾ?
ਨਗਰ ਨਿਗਮ ਦੇ ਹਾਊਸ ਤੇ ਕੁਝ ਅਧਿਕਾਰੀਆਂ ਨੇ, ਜਿਨ੍ਹਾਂ ਦੀ ਐਡੀ ਮਾੜੀ ਘਟੀਆ ਸੋਚ ਸੀਗੀ ਕਿ ਲੋਕਾਂ ਨੂੰ ਇਹਨਾਂ ਨੇ ਡੇਲੀ ਦਾ ਇੱਥੇ ਜਿਵੇਂ ਪਸ਼ੂ ਮੰਡੀ ਹੁੰਦੀ ਹੈ ਉਹ ਹਾਲ ਕਰਤਾ, ਲੋਕ ਆਪਸ ਦੇ ਵਿੱਚ ਹੀ ਲੜਨ ਲਾਤੇ ਇਹਨਾਂ ਨੇ। ਇੱਥੇ ਇੱਕ ਭੈ ਦਾ ਮਾਹੌਲ ਹੋ ਗਿਆ, ਕੋਈ ਸੁੱਖ ਸ਼ਾਂਤੀ ਨਾਲ ਇੱਥੇ ਦੁਕਾਨਦਾਰੀ ਨਹੀਂ ਕਰ ਸਕਦਾ, ਕੋਈ ਇੱਥੇ ਪਰਚੇਜ਼ਿੰਗ ਕਰਨ ਨਹੀਂ ਆ ਸਕਦਾ। ਇਹ ਚਾਰ ਪੰਜ ਬਾਜ਼ਾਰਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੋ ਗਿਆ। ਜੇ ਕੋਈ ਗੱਡੀ ਸ- ਸੜਕ ਦੇ ਵਿਚਾਲੇ ਲਾਂਦਾ, ਚਾਰ ਘੰਟੇ ਵੀ ਉਹ ਗੱਡੀ ਲਗਾ ਕੇ ਖੜਾ ਰਹਿੰਦਾ, ਸਟਾਰਟ ਕਰਕੇ ਅੰਦਰ ਗੱਡੀ ਦੇ ਵਿੱਚ ਬੈਠਾ ਰਹਿੰਦਾ ਹੈਗਾ, ਤਾਂ ਉਹਦੀ ਗੱਡੀ ਟੋ ਨਹੀਂ ਕਰ ਸਕਦੇ। ਲੇਕਿਨ ਜੇ ਕੋਈ ਬੰਦਾ ਵਿਚਾਰਾ ਸਾਈਡ ਦੇ ਉੱਤੇ ਪਾਰਕਿੰਗ ਕਰ ਰਿਹਾ ਤੇ ਉਹਦੀ ਇੱਕ ਇੰਚ ਦੋ ਇੰਚ ਗੱਡੀ ਫੁੱਟਪਾਥ ਤੇ ਗਲਤੀ ਨਾਲ ਚੜ ਗਈ, ਤਾਂ ਉਹਦੀ ਗੱਡੀ ਇਹ ਟੋ ਕਰਕੇ ਉਸ ਤੋਂ ਹੀ ਜੁਰਮਾਨਾ ਵਸੂਲਦੇ ਹੈਗੇ ਆ। ਇਹ ਜਿਹੜਾ ਗੰਦ ਪਾਇਆ ਹੈ, ਜਿੰਨਾ ਵੀ ਗੰਦ ਪਾਇਆ, ਜਿਹੜੀ ਪਾਰਟੀ ਨੇ ਪਾਇਆ, ਸਾਰੇ ਲੋਕਾਂ ਨੂੰ ਪਤਾ ਹੈਗਾ। ਅੱਗੇ ਆ ਗਈਆਂ ਵੋਟਾਂ ਦੋ ਹਜ਼ਾਰ ਚੌਵੀ ਦੀਆਂ, ਜਲੂਸ ਕੱਢਾਂਗੇ ਅਸੀਂ ਰੱਜ ਕੇ, ਅਸੀਂ ਲੋਕਾਂ ਦੇ ਨਾਲ ਹੈ। ਜਿਹੜਾ ਤੁਸੀਂ ਲੋਕਾਂ ਨੂੰ ਐਡਾ ਵੱਡਾ ਇੱਕ ਸਿਰਦਰਦੀ ਦਿੱਤੀ ਹੈ ਨਾ ਇਹ ਪਾਰਕਿੰਗ ਦੇ ਨਾਮ ਤੇ, ਇਹ ਸਾਰਿਆਂ ਨੂੰ ਤੁਹਾਨੂੰ ਭੁਗਤਣੀ ਪੈਣੀ ਹੈ ਪਾਰਟੀ ਵਾਲਿਆਂ ਨੂੰ।